ਨਾਲੇ ਮੇਰਾ ਨਾਮ ਮਤੂਲੇ ਮੈਂ ਲੋਕਲ 90 ਦਿਨ ਪਰਟੀਆਂ ਮੰਡਲੇ ਦੇ ਵਸਨੇ ਆ ਜਿਹੜਾ ਇਥੋਂ ਦੀ ਇਹ ਮੇਰਾ ਡਿੱਗੀ ਹੈ ਜੀ ਇਹਦਾ ਕੀ ਮਾਮਲਾ ਹੈ ਔਰ ਤੁਹਾਡੇ ਕੀ ਲੱਗਦੇ ਨੇ ਮੇਰੇ ਚਾਚੀ ਜੀ ਨੇ ਭਤੀਜਾ ਨਾਲ ਮੈਂ ਕੀ ਕਿਤਰਵ ਹੋਇਆ ਇਹ ਮਾਮਲਾ ਇਹ ਸ਼ਾਮ ਦੇ ਨੂੰ ਚਲੋ ਉਹ ਸੜਕ ਦਾ ਕੰਮ ਹੋ ਰਿਹਾ ਸੀਗਾ ਨਾਲੇ ਖੁੱਲੇ ਨੇ ਕਦੇ ਬਣੇ ਨਹੀਂ ਇਹਨਾਂ ਦੇ ਤੇ ਉਹ ਆਰਐਸ ਦੇ ਚਲੋ ਉਮੀਦਾਂ ਛਿੱਟਾ ਸੀਗਾ ਹੁਣ ਉਹਨਾਂ ਨੂੰ ਲੱਗਾ ਕਿ ਸਾਈਡ ਤੇ ਸੁੱਕਾ ਜਾ ਹੋਣਾ ਉਹ ਚਲੋ ਪੈਰ ਦਾ ਰੱਖਿਆ ਤੇ ਡਿੱਗੇ ਉਹ ਨਾਲ ਦੀ ਨਾਲ ਹੀ ਉਹ ਤੇ ਚਲੋ ਫਿਰ ਬਾਅਦ ਚ ਅਸੀਂ ਹਸਤਾ ਲੱਗੇ ਕਿ 90 ਦਾ ਤੁਹਾਨੂੰ ਜਵਾਬ ਦਿੱਤਾ ਫਿਰ ਉਹ ਹੁਣ ਪਟਿਆਲੇ ਲਗੇ ਤੇ ਇੱਕ ਹਸਪਤਾਲ ਦੇ ਵਿੱਚ ਦਾਖਲ ਹੀ ਨੇ ਇਹ ਕਿੰਨੇ ਕੁ ਸਮੇਂ ਤੋਂ ਖੁੱਲੇ ਪਏ ਨੇ ਉਹ ਵੀ 15-20 ਸਾਲ ਜਿਹੇ ਨੇ ਨਹੀਂ ਕਦੇ ਕਿਸੇ ਨੇ ਪ੍ਰਸ਼ਾਸਨ ਨਾ ਜੀ ਨਾ ਕੋਈ ਪ੍ਰਸ਼ਾਸਨ ਨਹੀਂ ਆਇਆ ਇੱਥੇ ਰੱਖਣ ਵਾਲੇ ਜੇਕਰ ਗੱਲ ਕਰਦੇ ਆ ਕਹਿੰਦੇ ਕਿ ਸਾਡੇ ਟੈਂਡਰ ਦੇ ਵਿੱਚ ਨਹੀਂ ਹੈਗਾ ਅੱਛਾ ਜੀ ਹਾਂਜੀ ਹਾਂ ਮੈਸਿਨ ਉਹ ਜਾਂ ਨਗਰ ਕੌਂਸਲ ਨੂੰ ਦੋਨੋਂ ਜੀ ਦੋਨੋਂ ਕੀ ਕਰੀ ਹਾਂਜੀ ਹਾਂਜੀ ਕੀ ਜਵਾਬ ਦਿੰਦੇ ਨੇ ਕਿ ਵੀ ਇਹ ਇਕੱਲਾ ਨਾਲੇ ਦਾ ਟੈਂਡਰ ਹੈਗਾ ਸਾਡੇ ਕੋਲ ਜਾਲੇ ਪਾਣ ਦਾ ਕੋਈ ਟੈਂਡਰ ਨਹੀਂ ਆਉਂਦਾ ਤੇ ਫਿਰ ਹੁਣ ਤੁਸੀਂ ਕੀ ਮੰਗ ਕਰਦੇ ਹੋ ਮੰਗਦਾ ਇਹ ਕਹਿੰਦਾ ਕਿ ਵੀ ਠੀਕ ਹੋ ਜੇ ਹੁਣ ਕਿਸੇ ਦਾ ਕੋਈ ਕਿਸੇ ਦਾ ਕੋਈ ਬੱਚਾ ਗਿਰਦੇ ਕੌਣ ਜ਼ਿੰਮੇਵਾਰ ਉੱਥੇ ਹੁਣ ਜਦੋਂ ਹੁਣ ਜਦੋਂ ਹੁਣ ਇੱਕ ਲੇਡੀ ਸੀ ਜਦੋਂ ਕੱਢ ਲਿਆ ਹੁਣ ਬੱਚੇ ਦਾ ਕਿੱਥੋਂ ਪਤਾ ਲੱਗੂਗਾ ਹੁਣ ਇਹ ਵਦੋ ਦਾ ਪਹਿਲੇ ਵੀ ਬੱਚਾ ਹੱਥ 'ਚ ਜਿਗਾ ਤਾਂ 2 ਮਿੰਟ ਪਹਿਲੇ ਜਦੋਂ ਉਹ ਲੈ ਗਿਆ ਉਹਨਾਂ ਘਰ ਦੇ ਆ ਕੇ ਕੌਣ ਜ਼ਿੰਮੇਵਾਰਨ ਸੁਭਾਲਣ ਦਾ ਨਾਲੇ ਜੇ ਮੰਤਰੀ ਪੰਜਾਬ ਨੂੰ ਦੇ ਐਮਐਲ ਡਾਓ ਬਸ ਇਹ ਕਹਿੰਦਾ ਕਿ ਵੀ ਇਹਨੂੰ ਕਵਰ ਕੀਤਾ ਜਾਵੇ ਕਿਵੇਂ ਹੋਰ ਕੋਈ ਤੁਹਾਨੂੰ ਨੁਕਸਾਨ ਨਾ ਹੀ ਹੋਵੇ ਤਾਂ ਚੰਗੇ ਰਹੂਗੇ ਜੀ ਜੇ ਨਹੀਂ ਇਹ ਮਸਲਾ ਆ ਲੈਂਦਾ ਫਿਰ ਇਹ ਕਰ ਦੋ ਤਰਨਾ ਤਾਂ ਹੈਗੀ ਨਾ ਫਿਰ ਉਸ ਤੋਂ ਬਾਅਦ ਠੀਕ ਹੈ ਕੀ ਇਹ ਜਿਹੜਾ ਮਾਮਲਾ ਹੈਗਾ ਇਹਦੇ ਤੇ ਕਿੰਨੇ ਕੁ ਟਾਈਮ ਤੋਂ ਹੈਗਾ ਇਹ ਇਸ ਤਰ੍ਹਾਂ ਇਹ ਵਿਧੀ ਗੱਲ ਹੈ ਜੀ ਪਹਿਲਾਂ ਜਾਲ ਪਾਏ ਸੀ ਇੱਥੇ ਇਹਨਾਂ ਨੇ ਜਦੋਂ ਜੀ ਸਫਾਈ ਹੁੰਦੀ ਹੈ ਜਾਲ ਮੁੜ ਕੇ ਲੱਭਦੇ ਨਹੀਂ ਹਰੇਗੇ ਫਿਰ ਜਾਲ ਗੁਮ ਹੋ ਜਾਂਦੇ ਨੇ ਤੇ ਚਾਰ ਸਾਲ ਦਾ ਬਿਲਕੁਲ ਹੀ ਹੈ ਨਹੀਂ ਕੋਈ ਹਿਸਾਬ ਤਾਂ ਇੱਥੇ ਕੋਈ ਜ਼ਿਆਦਾ ਨਹੀਂ ਇਹ ਇਹ ਮਤਲਬ ਪਹਿਲਾਂ ਵੀ ਕੋਈ ਗਿਰੇ ਇੱਥੇ ਪਹਿਲਾਂ ਬਹੁਤ ਬੰਦੇ ਗਿਰਦੇ ਆਗੇ ਅੱਛਾ ਪਿਲੇ ਦਸਹਰੇ ਤੇ ਇੱਥੇ ਬੰਦੇ ਰਾਤ ਨੂੰ ਜਾ ਰਹੇ ਸੀ ਉੱਥੇ ਡੱਠਾ ਗਿਰ ਗਏ ਦੋ ਮਹੀਨੇ ਪਹਿਲੇ ਕੀ ਕਰਦੇ ਨੇ ਪੁੱਛੀ ਮਰ ਗਿਆ ਅਚਾਨਕ ਕੀ ਦੌਰਾਨ ਸੀ ਬੱਲਦ ਆ ਰਿਆ ਸੀ ਰਾਤ ਨੂੰ ਹਾਂਜੀ ਦਸਾਰੇ ਤੋਂ ਇੱਕ ਦਿਨ ਪਹਿਲਾਂ ਉਹ ਵਿੱਚ ਬੜ ਗਿਆ ਚਾਰਾ ਵਿੱਚ ਹੀ ਮਰ ਗਿਆ ਉਹ ਨਿਕਲ ਹੀ ਹੋਇਆ ਅੱਛਾ ਕਿ ਸਵੇਰੇ ਕੱਢਿਆ ਚਾਰਾ ਪੂਰਾ ਦੁਬਾਰੀ ਪਿਆ ਰਿਹਾ ਇੱਥੇ ਫਿਰ ਸ਼ਾਮ ਨੂੰ ਆਮ ਗਰੀਆਂ ਨੇ ਇਕੱਠੇ ਫੇਕ ਇੱਥੇ ਕਰਕੇ ਦਫਨਾਇਆ ਉਹ ਨਹੀਂ ਲੱਜੋ ਉੱਥੇ ਬੰਦਾ ਇੱਥੇ ਮਰ ਗਿਆ ਰੀਗ ਨਾਗਰ ਕੌਂਸਲ ਦੇ ਅਧਿਕਾਰੀ ਕੋਈ ਆ 3 ਵਜੇ ਕਿਹਨ ਗੱਲਬਾਤ ਹੋਈ ਹੈ ਬਹੁਤ ਵਾਰੀ ਨਹੀਂ ਕੋਈ ਕੇਅਰ ਨਹੀਂ ਹੋਈ ਕੋਈ ਜ਼ਿਆਦਾ ਜੀ ਕੀ ਨਾਮ ਹੈ ਤੁਹਾਡਾ ਜਿਹੜਾ ਮੈਨੂੰ ਹਾਂ ਜੀ ਮੇਰਾ ਨਾਮ ਹਰੀ ਲਾਲ ਕੁਮਾਰ ਜੀ ਆ ਇਸੇ ਗਲੀ ਦੇ ਨਿਵਾਸੀ ਆ ਜੀ ਆਪਾਂ ਇੱਥੇ ਕੱਲ ਇੱਕ ਔਰਤ ਗਰੀਏ ਤੁਹਾਨੂੰ ਪਤਾ ਲੱਗੇ ਹਾਂ ਜੀ ਹਾਂ ਜੀ ਉਹ ਔਰਤ ਗਰੀਏ ਜੀ ਇਹ ਕਾਫੀ ਹਾਂ ਜੀ ਔਰਤ ਗਰੀਏ ਜੀ ਤੇ ਇਹ ਸਮੱਸਿਆ ਜਿਹੜੀ ਬਹੁਤ ਸਾਲ ਪੁਰਾਣੀ ਹੈ ਜੀ ਤੇ ਜਿਹੜੇ ਇਸ ਸਾਈਡ ਦੇ ਐਮਸੀ ਨੇ ਤੇ ਇਧਰੋਂ ਪਰਾਂ ਸਾਈਡ ਦੇ ਐਮਸੀ ਨੇ ਦੋਨਾਂ ਤੋਂ ਅਸੀਂ ਪਹੁੰਚ ਕਰੀਏ ਐਮਐਲਏ ਸਾਹਿਬ ਤੋਂ ਵੀ ਪਹੁੰਚ ਕਰੀਏ ਜਿਹੜੀ ਮਿਊਨਿਸਪਲ ਕਮੇਟੀ ਦੀ ਆਥਾਰਟੀ ਨੇ ਉਹਨਾਂ ਤੋਂ ਵੀ ਪਹੁੰਚ ਕਰੀਆ ਪਰ ਕਿਸੇ ਨੇ ਕੋਈ ਹੱਲ ਨਹੀਂ ਕਰਿਆ ਤੁਸੀਂ ਵੀ ਇਸ ਕਦੇ ਘਟਨਾ ਦਾ ਜ਼ਿਕਰ ਵਾਹ ਹਾਂਜੀ ਹਾਂ ਅਸੀਂ ਬਹੁਤ ਹਾਲ ਪਹਿਲਾਂ 30 ਕਿੰਨੇ ਸਾਲ ਪਹਿਲਾਂ ਕੀ ਘਟਨਾ ਵਰਤੀ ਹਾਂਜੀ ਆਹ ਹੋ ਗਏ 32 ਸਾਲ ਨੂੰ ਹੋਈ ਪੈਂਦੀ ਹਾਂ ਕਿੰਨੀ ਮੋੜੀ 10 ਸਾਲ 30 ਸਾਲ ਪਹਿਲਾਂ ਦੀ ਗੱਲ ਹੈ ਹਾਂ ਉਸ ਵੇਲੇ ਮੀਂਹ ਪੈ ਰਿਹਾ ਸੀਗਾ ਤੇ ਗਰੇ ਸੀਗੀ ਜੀ ਤੁਸੀਂ ਕਿਰੇ ਲਈ ਹਾਂ ਜੀ ਹਾਂ ਉਹ ਵੀ ਤੁਹਾਡਾ ਬ੍ਰਦਰ ਵੀ ਹਾਂ ਜੀ ਹਾਂ ਹਾਏ ਇਹ ਹੈਗੇ ਸੀ ਇਹਨਾਂ ਦੇ ਨਾਲ ਇੱਕ ਹੋਰ ਸੀਗੇ ਉਹ ਤਾਂ ਵੀ ਖੁੱਲਾ ਪਿਆ ਸੀ ਹਾਂ ਜੀ ਖੁੱਲਾ ਸੀਗਾ ਜੀ ਬਾਅਦ ਚ ਕਵਰ ਹੋ ਗਿਆ ਸੀਗਾ ਜੀ ਪਰ ਜਿਹੜੀ ਸ਼ੈੱਡ ਨੇ ਲੋਹੇ ਦੇ ਸ਼ੈੱਡ ਉਹ ਲੋਕ ਚੱਕ ਕੇ ਲੈ ਜਾਂਦੇ ਲੋਹਾ ਵੇਚਣ ਲਈ ਤੇ ਹੁਣ 5-6 ਸਾਲਾਂ ਤੋਂ ਇਹ ਖੁੱਲਾ ਹੀ ਹੈ ਜੀ ਕੀ ਮੰਗ ਕਰਦੇ ਹੋ ਮੰਗ ਕਰਦੇ ਆਂ ਵੀ ਇਹ ਬੰਦ ਕੀਤੇ ਜਾਣ ਲੋਕਾਂ ਦੀ ਸੇਫਟੀ ਲਈ ਹਾਂ ਇਹ ਲੋਕਾਂ ਦੀ ਸੇਫਟੀ ਲਈ ਤੇ ਵੈਸੇ ਵੀ ਗਲੀ ਦੀ ਕੋਈ ਕੀਮਤ ਨਹੀਂ ਰੱਖਦੀ ਜਦੋਂ ਇਦਾਂ ਖੁੱਲੇ ਰਹਿੰਦੇ ਨੇ ਜੀ ਤੁਹਾਡਾ ਕੀ ਨਾਮ ਹੈ ਤੁਹਾਡਾ ਜੀ ਮੈਂ ਨੌਮਰਜ ਹੁੰਦਾ ਜੀ ਇਹ ਜਿਹੜਾ ਮਾਮਲਾ ਸਮੁੱਚਾ ਇਹਦੇ ਤੇ ਕੀ ਕਹੋ ਇਹਦਾ ਹੀ ਕਈਆਂ ਕਈਆਂ ਨੇ ਉਪਰੋਜ ਕਰਿਆ ਐਮਸੀ ਮੇਰੇ ਅੱਗੇ ਕਿਸੇ ਨੇ ਕੋਈ ਹੁੰਦਾ ਹੀ ਨਹੀਂ ਕਮੇਟੀ ਜੀ ਜਾ ਕੇ ਆਇਆ ਕੋਈ ਹੋਰ ਵਹਾਂ ਸਭ ਬੱਕਰੇ ਕਰਨ ਹਾਂ ਜੀ ਪੂਰੇ ਕਿੰਨੇ ਕਾਰਸ ਤੇ ਵੱਕਰੇ ਨੇ ਬਹੁਤ ਆਸ ਤੇ ਵਰਸ ਕੇ ਦੋ ਦੰਦਾ ਬੰਦੇ ਦੋ ਬੰਦੇ ਮਾਲ ਚੁੱਕੇ ਆਉਣਗੇ ਹੁਣ ਕਿਤੇ ਤਾਂ ਉਹਨਾਂ ਨੇ ਫਾਇਕ ਇੱਥੇ ਲਿਆ ਨਾਲੇ ਜਿਹੜਾ ਮੇਰਾ ਸੀਗਾ ਬੰਦਾ ਸਾਡੇ ਮੁੱਲੇ ਦਾ ਆਪਣੀ ਜਮਲੇ ਦਾ ਕਈ ਡੰਗਰ ਉੱਤੇ ਕੱਢੇ ਨੇ ਅਸੀਂ ਆਪ ਪੈਸੇ ਲਾ ਕੇ ਪੰਪਾਂ ਚਾਲਤਾ ਸੋਛੇ ਜੀ ਲੋ ਪੱਟਾ ਕਰਕੇ ਹੈ ਜੀ ਮੇਉਂ ਜੌਂਦੇ ਆਂ ਵੀ ਨਾਲੇ ਰਿਪੇਅਰ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਸੋਚ ਮੇਰੇ ਨਾਲੇ ਬਹੁਤ ਔਖਾ ਹੈਦਾ ਹੂੰ ਜਿਉਂ ਲੇਡੀ ਸੀ ਬਚ ਗਈ ਕੋਈ ਹੋਰ ਹੁੰਦਾ ਤਾਂ ਮਰ ਜਾਂਦਾ ਇੱਥੇ ਇੱਕ ਨਾ ਡੂਗਾ ਵੀ 6 ਜਾਂ 7 ਫੁੱਟ ਹਾਂ ਜੀ ਵੀ ਜਿਹੜਾ ਮਾਮਲਾ ਇਹਦਾ ਤੁਸੀਂ ਕੀ ਕਹਿਣਾ ਚਾਹੁੰਦੇ ਮੈਂ ਇਸ ਵਾਰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਮੇਰੇ ਮਿੱਤਰ ਦੇ ਉਹਨਾਂ ਦੇ ਤੁਸੀਂ ਦਿਲਦਾਂ ਸੁਣੀਆਂ ਹੋਣ ਗਿਆ ਅਸੀਂ ਬੜੇ ਪਾਫੁਖਾਂ ਤਾਂ ਜੇ ਇਹ ਟੂਰ ਕਰਨ ਘਰੋਂ ਨਹੀਂ ਇਦਰੀ ਹਨ ਨਹੀਂ ਅਸੀਂ ਬੜੇ ਪਾਬੂ ਕਾਂ ਅਸੀਂ ਇੱਥੇ 40-45 ਸਾਲ ਤੋਂ ਲੜਕਦੀ ਜ਼ਿੰਦਗੀ ਭੋਗ ਰਹੇ ਹਾਂ ਤੁਹਾਨੂੰ ਇਹ ਲੱਗਦਾ ਜਿਵੇਂ ਸਾਨੂੰ ਲੱਖਾਂ ਸੌ ਆਪਣੇ ਦੱਸ ਲਿਆ ਹੋਵੇ ਇੱਥੇ ਕਈ ਵਾਕਿਆ ਹੋ ਚੁੱਕੇ ਨੇ ਅੱਜ ਤੋਂ 15 ਸਾਲ ਪਹਿਲਾਂ ਇੱਕ ਸਾਡੇ ਮਹੱਲੇ ਦਾ ਇੱਕ ਨੌਜਵਾਨ ਸੀ ਉਹਦਾ ਨਾਮ ਸੀ ਡੂਲਾ ਰਾਮ ਉਹ ਵੀ ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ ਇਸ ਕਰਕੇ ਨਾਲੇ ਕਰਕੇ ਨਾਲੇ ਜਿਗਰ ਕੇ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਯਾਦਾਂ ਨੂੰ ਬੰਦ ਕੀਤਾ ਜਾਵੇ ਜਾਂ ਇੱਥੇ ਸਹਬਾਂ ਪਈਆਂ ਜਾਣ ਮੀ ਸੋਚ ਨੂੰ ਸਰ ਤੈਨੂੰ ਬੰਦ ਕੀਤਾ ਜਾਵੇ ਕਿ ਕੁਝ ਜ਼ਿਆਦਾ ਡਿਫਰੈਂਸ ਨਹੀਂ ਹੈਗਾ ਕੁਝ ਜ਼ਿਆਦਾ ਚੌੜਾ ਲੰਮਾ ਨਹੀਂ ਹੈਗਾ ਇਹਦੀ ਲੰਬਾਈ ਚੌੜਾਈ ਕੋਈ ਇੰਨੀ ਤਾਂ ਹੈ ਨਹੀਂ ਵੀ ਇਹਨੂੰ ਜ਼ਿਆਦਾ ਬੰਦ ਕੀਤਾ ਜਾਵੇ ਇਹਦੇ ਸਲਬਾਂ ਚੜਾਈਆਂ ਜਾਂ ਅਸੀਂ ਮੰਗ ਕਰਦੇ ਹਾਂ ਵੀ ਇਹੇੜੀ ਘਟਨਾ ਵਾਪਰੀ ਐ ਇਹ ਵਾਰਡ ਕਿਤੇ ਜੀ ਇਹ ਵਾਰਡ ਦੇਖੋ ਜੀ ਇਹ 8 ਔਰ 7 ਦਾ ਪੈ ਜਾਂਦਾ ਬਠੰਡੀਆਂ ਮਹੱਲੇ ਦੀ ਐਂਟਰੀ ਐ ਠੀਕ ਹੈ ਨਾ 8 ਨੰਬਰ ਵਾਰਡ ਉਧਰਲੇ ਪਾਸੇ ਚਲਾ ਜਾਂਦਾ 7 ਨੰਬਰ ਪਾਸ ਵਾਰਡ ਐ ਜਿਹੜਾ ਉਰਲੇ ਪਾਸੇ ਲਿਆ ਜਾਂਦਾ ਬਹੁਤ ਮਾੜੀ ਘਟਨਾ ਵਾਪਰੀ ਐ ਨਹੀਂ ਜਿੱਥੇ ਘਟਨਾ ਵਾਪਰੀ ਉਹ ਕਿਤੇ ਅੰਦਰ ਆਉਂਦਾ ਹਾਂਜੀ ਉਹ ਤਾਂ ਨਾਲ ਹੈ ਜੀ ਸਾਂਝਾ ਨਾਲ ਹੈ ਸਾਰੇ ਸ਼ਹਿਰ ਦਾ ਨਾਲਾ ਉਹ ਨਹੀਂ ਤੁਹਾਡੇ ਵਾਰਡ ਚ ਆਉਂਦਾ ਤੁਹਾਡੀ ਵਾਫੀ ਦੇ ਨਹੀਂ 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 ਕਿਸੇ ਦੇ ਵਾਰਡ ਚ ਨਹੀਂ ਆਉਂਦਾ ਜੀ ਜਿਹੜਾ ਨਾਲਾ ਹੈਗਾ ਨਾਲਾ ਤਾਂ ਇੱਕ ਸਾਂਝਾ ਹੁੰਦਾ ਹੈ ਜਿਹੜਾ ਚੱਲ ਰਿਹਾ ਹੈਗਾ ਔਰ ਪੁਰਾਣਾ ਨਾਲਾ ਹੈਗਾ ਇਹ ਕੋਈ ਅੱਜ ਦਾ ਨਹੀਂ ਹੈਗਾ ਨਹੀਂ ਮੈਨੂੰ ਕਿਸੇ ਦੇ ਵਾਰਡ ਚ ਨਹੀਂ ਆਉਂਦਾ ਨਹੀਂ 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 ਵਾਰਡ ਤਾਂ ਤੁਹਾਨੂੰ ਮੈਂ ਦੱਸ ਰਿਹਾ ਹੈਗਾ ਇਹ 8 ਨੰਬਰ ਔਰ 7 ਨੰਬਰ ਵਾਰਡ ਦੇ ਵਿੱਚ ਵਿਚਾਲੇ ਆ ਜਾਂਦਾ ਹੈਗਾ ਠੀਕ ਹੈ ਟਿੱਕੀ ਨਹੀਂ ਫਿਕਸ ਹੋਣੀ ਨਹੀਂ ਨਹੀਂ ਦੇਖੋ ਦੇਖੋ ਮਾੜਾ ਹੋਇਆ ਜੋ ਹੋਇਆ ਰਿਸਪੋਨਸੀਬਿਲਟੀ ਵਾਲੀ ਜਿਹੜੀ ਗੱਲ ਕਰ ਰਹੇ ਹੋ ਕੰਮ ਉੱਥੇ ਚੱਲ ਰਿਹਾ ਆਲਰੇਡੀ ਹੁਣ ਉੱਥੇ ਸੈਲਫਾ ਰੱਖਿਆ ਜਾਣੀ ਆਦੀ ਪਿੱਛੇ ਉੱਤੇ ਜਿਹੜੇ ਲੋਹੇ ਦੇ ਜਾਲ ਤਿਗੇ ਉਹ ਪਟਕੇ ਲੈ ਗਏ ਉਥੋਂ ਜਿਹੜੇ ਆਪਾਂ ਨੂੰ ਪਤਾ ਵੀ ਸਵੇਰੇ ਜਿਹੜੇ ਚੱਕਣ ਆਉਂਦੇ ਨੇ ਉਹ ਪਟਕੇ ਲੈ ਗਏ ਹੁਣ ਜਿਹੜਾ ਕੰਮ ਚੱਲ ਰਿਹਾ ਹੈਗਾ ਉਥੇ ਆਲਰੇਡੀ ਸਾਨੇ ठेकेदार ਨੂੰ ਕਹਿਗਾ ਵੀ ਪਹਿਲਾਂ ਸੜਕ ਬਣਾ ਉਹਦੇ ਨਾਲ ਹੀ ਇਹਦੇ ਉੱਤੇ ਸੈਲਫਾ ਰੱਖ ਹਜੇ ਅਸੀਂ ਹੁਣ ਵੀ ਦੇਖ ਕੇ ਆਏ ਆ ਜੇ ਹੁਣ ਵੀ ਕੋਈ ਵਾਰਕਾ ਜੇ ਹੁਣ ਹੋਰ ਵੀ ਘਟਣਾ ਵਾਪਰ ਰਿਹਾ ਹੈ ਜੀ ਹਾਲੇ ਉੱਥੇ ਇੱਟਾ ਰਖਾਤੀਆਂ ਜੀ ਆਲੇ-ਦਾਲੇ ਵੀ ਅੰਦਰ ਇੱਧਰ ਕੋਈ ਜਾਵੇ ਨਾ ਠੀਕ ਹੈ ਬਹੁਤ ਜਲਦੀ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ ਵੀ ਇਹਦੇ ਉ ਅਸੀਂ ਠੇਕੇਦਾਰ ਨਾਲ ਵੀ ਗੱਲ ਕਰ ਲਈ ਐਮਐਲ ਐਮਐਲਏ ਸਾਹਿਬ ਨੂੰ ਵੀ ਅਸੀਂ ਜਾਣੂ ਕਰਾਇਆ ਵੀ ਇਸ ਤਰ੍ਹਾਂ ਦਾ ਹਾਸਾ ਹੋਇਆ ਜੀ ਔਰ ਐਮਐਲਏ ਸਾਹਿਬ ਨੇ ਕਿਹਾ ਵੀ ਪਹਿਲ ਦੇ ਆਧਾਰ ਤੇ ਇਹ ਕੰਮ ਨੂੰ ਪਹਿਲਾਂ ਤੇ ਇਹ ਕਰਾਓ ਇਹਨੂੰ ਕੰਮ ਨੂੰ ਪੂਰਾ ਕਰੋ। ਨਾ ਮਤੇ ਇਹਦਾ ਕੀ ਹੋਵੇ ਜੀ ਮੇਰਾ ਨਾਮ ਜੀ ਗੁਰਚਰਨ ਸਿੰਘ ਕਾਰਸਾਦਕ ਅਫਸਰ ਨਗਰ ਕੌਂਸਲ ਦਾ ਜਿਹੜਾ ਇਹ ਮੈਲਡਗੀ ਹੈ ਤਾਰੋ ਕੀ ਇਹ ਪੂਰਾ ਮਾਮਲਾ ਕਿੱਥੇ ਰਮਾਉਣਾ ਜੀ ਕੀ ਇਹ ਜੀ ਇੱਧਰ ਆਪਣੇ ਔਰ ਬਾੜ ਨੰਬਰ 8 ਦੇ ਵਿੱਚ ਹੈ ਤੇ ਉਹ ਮਹਿਲਾ ਸਰ ਉਹ ਹੈ ਉੱਥੇ ਨਾਲੇ ਤੇ ਢੱਕਣ ਸੀਗਾ ਜਿਹੜਾ ਉਹ ਚੱਕਿਆ ਵਾਸੀ ਸਪਾਈ ਕਰਾਉਣ ਦੀ ਵਜ੍ਹਾ ਕਰਕੇ ਨਾਲ ਦੀ ਨਾਲ ਸਾਡਾ ਉੱਥੇ ਨਾਲੇ ਤੇ ਢੱਕਣ ਲਾਉਣ ਦਾ ਕੰਮ ਵੀ ਚੱਲ ਰਿਹਾ ਸੀ ਸੜਕ ਵੀ ਬਣ ਰਹੀ ਸੀ ਦੋ ਕੰਮ ਇਕੱਠੇ ਹੋਣ ਕਰਕੇ ਤੇ ਉਧਰੋਂ ਬਾਰਸ਼ਾਂ ਹੋਣ ਕਰਕੇ ਉੱਥੇ ਪਾਣੀ ਖੜ ਗਿਆ ਸੀ ਜਿਸ ਦੀ ਵਜ੍ਹਾ ਕਰਕੇ ਬਹੁਤ ਮੰਦਭਾਗੀ ਘਟਣਾ ਹੋ ਗਈ ਰੋਹ ਰੇਡੀ ਜੀ ਕਿੱਥੇ ਨੇ ਕੋਈ ਪਤਾ ਲੈ ਹਾਂਜੀ ਹਾਂ ਸਾਡੇ ਜੀ ਸਾਹਿਬ ਗਏ ਨੇ ਤੇ ਮੈਂ ਵੀ ਫੋਨ ਤੇ ਪਤਾ ਕੀਤਾ ਉਹ ਹੁਣ ਠੀਕ ਨੇ ਐਡਮਿਟ ਸੀਗੇ ਪਟਿਆਲੇ ਦੀ ਹੁਣ ਠੀਕ ਨੇ ਉਹਨਾਂ ਦੇ ਬੇਟੇ ਨਾਲ ਗੱਲ ਕੀਤੀ ਅਸੀਂ ਲੋਕਾਂ ਨੇ ਜਿਹੜੀ ਵੀ ਰੋਸ ਸੋਚੇ ਆਣ-ਗਵਾਨ ਦੇ ਵਿੱਚ ਕੀ ਪ੍ਰੋਸੈਸ ਹੋ ਰਿਹਾ ਅਸੀਂ ਜੀ ਦੇਖੋ ਇਹਦੇ ਵਿੱਚ ਟੈਂਡਰ ਲਾਇਆ ਹੋਇਆ ਕੰਮ ਉੱਥੇ ਚੱਲ ਰਿਹਾ ਹੈ ਬਰਸਾਤਾਂ ਕਰਕੇ ਕੰਮ ਥੋੜਾ ਜਿਹਾ ਡਿਲੇ ਹੋ ਗਿਆ ਕਾਹਦਾ ਕਾਹਦਾ ਟੈਂਡਰ ਲਾਇਆ ਹੈ ਜੀ ਇੱਕ ਤਾਂ ਜੀ ਸੜਕ ਬਣਾਉਣ ਦਾ ਤੇ ਨਾਲ ਦੀ ਨਾਲ ਉੱਥੇ ਨਾਲੇ ਨੂੰ ਠਕਣ ਦਾ ਕੰਮ ਉਹ ਉਹਦੇ ਸਲੱਪਾ ਰੱਖਣੇ ਕੱਪਾ ਕੰਪਿਊਟਰ ਨੂੰ ਅਸੀਂ ਤਕਰੀਬਨ 10 ਦਿਨਾਂ ਤੱਕ ਕਰਦਾਂਗੇ ਧੰਨਵਾਦ